ਦੋਸਤੋ, ਤੁਸੀਂ ਦੇਖਿਆ ਹੋਵੇਗਾ ਕਿ ਕੁਝ ਮਰਦਾਂ ਦੀ ਪਤਨੀ ਕਿੰਨੀ ਵੀ ਖੂਬਸੂਰਤ ਕਿਉਂ ਨਾ ਹੋਵੇ, ਪਰ ਕੁਝ ਮਰਦਾਂ ਨੂੰ ਪਰਾਈ ਔਰਤ ਦੇ ਨਾਲ ਸੰਬੰਧ ਬਣਾਉਣ ਦੀ ਇੱਛਾ ਹੁੰਦੀ ਹੈ। ਗੱਲ ਕੜਵੀ ਹੈ, ਪਰ ਸੱਚ ਹੈ। ਦੋਸਤੋ, ਅੱਜ ਤੁਹਾਨੂੰ ਇਸ ਦੇ ਬਾਰੇ ਦੱਸਾਂਗੇ ਕਿ ਇਸ ਤਰ੍ਹਾਂ ਕਿਉਂ ਹੁੰਦਾ ਹੈ। ਜ਼ਿਆਦਾਤਰ ਪੁਰਸ਼ਾਂ ਨੂੰ ਦੂਸਰੇ ਦੀ ਪਤਨੀ ਪਸੰਦ ਆਉਂਦੀ ਹੈ। ਅਗਰ ਤੁਸੀਂ ਵੀ ਐਸੇ ਪੁਰਸ਼ਾਂ ਵਿੱਚੋਂ ਹੋ, ਦੂਸਰੇ ਦੀ ਪਤਨੀ ਜ਼ਿਆਦਾ ਚੰਗੀ ਲੱਗਦੀ ਹੈ, ਤਾਂ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਕੁਝ ਪੁਰਸ਼ਾਂ ਨੂੰ ਪਰਾਈ ਇਸਤਰੀ ਵਿੱਚ ਜ਼ਿਆਦਾ ਦਿਲਚਸਪੀ ਕਿਉਂ ਹੁੰਦੀ ਹੈ? ਦੋਸਤੋ, ਇਸ ਦੁਨੀਆ ਵਿੱਚ ਹਰ ਤਰ੍ਹਾਂ ਦੇ ਲੋਕ ਹੁੰਦੇ ਹਨ। ਕੁਝ ਲੋਕ ਆਪਣੀ ਪਤਨੀ ਨੂੰ ਦੇਵੀ ਮੰਨਦੇ ਹਨ ਤੇ ਕੁਝ ਲੋਕ ਜੋ ਸ਼ਾਦੀ ਦੇ ਬਾਅਦ ਵੀ ਦੂਸਰਿਆਂ ਦੀ ਤਰਫ ਲਲਚਾਈ ਨਜ਼ਰਾਂ ਨਾਲ ਦੇਖਦੇ ਹਨ। ਚਲੋ ਜਾਣਦੇ ਹਾਂ ਅਸਲੀ ਵਜ੍ਹਾ। ਨੰਬਰ 1, ਆਪਣੀ ਪਤਨੀ ਵਿੱਚ ਪਰਮਾਨੈਂਟ ਵਾਲੀ ਫੀਲਿੰਗ, ਪਰਾਈ ਔਰਤ ਵਿੱਚ ਨਵਾਂਪਨ। ਕੁਝ ਪੁਰਸ਼ਾਂ ਨੂੰ ਰਿਸ਼ਤੇ ਵਿੱਚ ਐਕਸਾਈਟਮੈਂਟ ਚਾਹੀਦੀ। ਸ਼ਾਦੀ ਦੇ ਕੁਝ ਸਾਲਾਂ ਬਾਅਦ "ਆਈ ਲਵ you" ਦੀ ਜਗ੍ਹਾ "ਦੁੱਧ ਲੈ ਆਉਣਾ" ਤੇ "ਬਲਬ ਕਿਉਂ ਨਹੀਂ ਬਦਲਿਆ" ਵਰਗੇ ਸੰਵਾਦ ਹੋਣ ਲੱਗਦੇ ਹਨ। ਉਦੋਂ ਉਹਨਾਂ ਨੂੰ ਲੱਗਦਾ ਹੈ ਕਿ ਰੋਮਾਂਸ ਖਤਮ ਹੋ ਗਿਆ। ਪਰਾਈ ਔਰਤ ਵਿੱਚ ਉਹਨਾਂ ਨੂੰ ਨਵਾਂਪਨ ਤੇ ਆਕਰਸ਼ਣ ਦਿਖਦਾ ਹੈ, ਭਲੇ ਹੀ ਉਹ ਸਿਰਫ ਇੱਕ ਭਰਮ ਹੋਵੇ। ਸੱਚ ਪੁੱਛੋ ਤਾਂ ਇਹ ਉਹੀ ਲੋਕ ਹੁੰਦੇ ਹਨ ਜੋ ਨਵੇਂ ਫੋਨ ਦੇ ਪਿੱਛੇ ਭੱਜਦੇ ਰਹਿੰਦੇ ਹਨ, ਪਰ ਜਦੋਂ ਫੋਨ ਪੁਰਾਣਾ ਖਰਾਬ ਹੁੰਦਾ ਹੈ, ਉਦੋਂ ਉਸਦੀ ਅਸਲੀ ਕੀਮਤ ਸਮਝ ਆਉਂਦੀ ਹੈ। ਨੰਬਰ 2, ਘਰ ਦੀ ਦਾਲ ਵਿੱਚ ਸਵਾਦ ਨਹੀਂ, ਪਰ ਹੋਟਲ ਦੀ ਹਰ ਡਿਸ਼ ਲਾਜਵਾਬ। ਇਹ ਮਾਨਸਿਕਤਾ ਬਹੁਤ ਸਾਰੇ ਪੁਰਸ਼ਾਂ ਵਿੱਚ ਹੁੰਦੀ ਹੈ। ਘਰ ਦੀ ਬਣੀ ਹੋਈ ਸਬਜ਼ੀ ਤੋਂ ਜ਼ਿਆਦਾ ਉਹਨਾਂ ਨੂੰ ਰੈਸਟੋਰੈਂਟ ਦੀ ਤੜਕਾ ਲੱਗੀ ਦਾਲ ਪਸੰਦ ਆਉਂਦੀ ਹੈ, ਭਲੇ ਹੀ ਉਹ ਸਿਹਤ ਲਈ ਨੁਕਸਾਨਦੇਹ ਹੋਵੇ। ਇਸੇ ਤਰ੍ਹਾਂ ਭਲੇ ਹੀ ਉਹਨਾਂ ਦੀ ਪਤਨੀ ਉਹਨਾਂ ਨੂੰ ਪਿਆਰ ਨਾਲ ਸੰਭਾਲ ਰਹੀ ਹੋਵੇ, ਪਰ ਉਹਨਾਂ ਨੂੰ ਲੱਗਦਾ ਹੈ ਕਿ ਬਾਹਰ ਦੀ ਦੁਨੀਆ ਜ਼ਿਆਦਾ ਮਜ਼ੇਦਾਰ ਹੈ। ਇਹ ਸੋਚੋ, ਘਰ ਦੀ ਅਸਲੀ ਦਾਲ ਹੀ ਪੋਸ਼ਣ ਦਿੰਦੀ ਹੈ, ਹੋਟਲ ਦੀ ਦਾਲ ਕੁਝ ਸਮਾਂ ਸਵਾਦ ਦਿੰਦੀ ਹੈ। ਨੰਬਰ 3, ਪਤਨੀ ਤਾਂ ਹੈ ਹੀ, ਪਰ ਦੂਸਰਿਆਂ ਦੇ ਲਈ ਮੇਰਾ ਆਕਰਸ਼ਣ ਕਿਉਂ ਨਾ ਬਣਿਆ ਰਹੇ? ਕੁਝ ਪੁਰਸ਼ਾਂ ਨੂੰ ਖੁਦ ਨੂੰ ਡਿਮਾਂਡ ਵਿੱਚ ਰੱਖਣ ਦਾ ਬਹੁਤ ਸ਼ੌਕ ਹੁੰਦਾ ਹੈ। ਭਲੇ ਹੀ ਸ਼ਾਦੀ ਹੋ ਗਈ ਹੋਵੇ, ਅਗਰ ਕੋਈ ਔਰਤ ਉਹਨਾਂ ਦੀ ਤਾਰੀਫ਼ ਕਰ ਦੇਵੇ ਤਾਂ ਉਹਨਾਂ ਦਾ ਸੀਨਾ 56 ਇੰਚ ਦਾ ਹੋ ਜਾਂਦਾ ਹੈ।
ਉਹਨਾਂ ਦਾ ਤਰਕ ਬੜਾ ਹੀ ਅਜੀਬ ਹੁੰਦਾ ਹੈ, ਮੈਂ ਸ਼ਾਦੀਸ਼ੁਦਾ ਹਾਂ, ਪਰ ਇਸਦਾ ਮਤਲਬ ਇਹ ਤਾਂ ਨਹੀਂ ਕਿ ਮੇਰੀ ਮਾਰਕੀਟ ਵੈਲਿਊ ਖਤਮ ਹੋ ਗਈ। ਪਰ ਉਹਨਾਂ ਨੂੰ ਇਹ ਸਮਝ ਵਿੱਚ ਨਹੀਂ ਆਉਂਦਾ ਕਿ ਇਹ ਮਾਰਕੀਟ ਵੈਲਿਊ ਅਕਸਰ ਘਰ ਦੀ ਸ਼ਾਂਤੀ ਭੰਗ ਕਰ ਦਿੰਦੀ ਹੈ। ਨੰਬਰ 4, ਪਤਨੀ ਦੇ ਤਾਅਨਿਆਂ ਤੋਂ ਬਚਣ ਦੇ ਲਈ ਬਾਹਰ ਦੀਆਂ ਤਾਰੀਫ਼ਾਂ ਵਿੱਚ ਮਨ ਲੱਗਣਾ। ਸ਼ਾਦੀ ਦੇ ਕੁਝ ਸਾਲਾਂ ਬਾਅਦ ਪਤਨੀ ਨੂੰ ਆਪਣੇ ਪਤੀ ਦੀ ਅਸਲੀ ਫਿਤਰਤ ਸਮਝ ਵਿੱਚ ਆਉਣ ਲੱਗਦੀ ਹੈ। ਉਹ ਕਹਿੰਦੀ ਹੈ, ਤੁਸੀਂ ਪਹਿਲੇ ਵਰਗੇ ਨਹੀਂ ਰਹੇ। ਹੁਣ ਤਾਂ ਤੁਸੀਂ ਆਫ਼ਿਸ ਦੇ ਝੂਲੇ ਵਿੱਚ ਝੂਲਦੇ ਹੋ। ਹੁਣ ਵਿਚਾਰਾ ਪਤੀ ਜਦੋਂ ਘਰ ਵਿੱਚ ਤਾਅਨੇ ਸੁਣਦਾ ਹੈ ਤੇ ਬਾਹਰ ਆਫ਼ਿਸ ਵਿੱਚ ਵਾਹ-ਵਾਹ ਹੁੰਦੀ ਹੈ ਤਾਂ ਉਸਦਾ ਮਨ ਬਾਹਰ ਜ਼ਿਆਦਾ ਲੱਗਣ ਲੱਗਦਾ ਹੈ। ਬਿਲਕੁਲ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਸਕੂਲ ਵਿੱਚ ਪੜ੍ਹਾਈ ਤੋਂ ਬਚਣ ਦੇ ਲਈ ਬੱਚੇ ਬਾਥਰੂਮ ਜਾਣ ਦਾ ਬਹਾਨਾ ਬਣਾਉਂਦੇ ਹਨ। ਨੰਬਰ 5, ਜੋ ਚੀਜ਼ ਮੁਸ਼ਕਿਲ ਨਾਲ ਮਿਲੇ ਉਸਦੀ ਜ਼ਿਆਦਾ ਚਾਹਤ ਹੁੰਦੀ ਹੈ। ਇਨਸਾਨ ਦੀ ਆਦਤ ਹੀ ਇਸ ਤਰ੍ਹਾਂ ਦੀ ਹੈ, ਜੋ ਚੀਜ਼ ਆਸਾਨੀ ਨਾਲ ਮਿਲ ਜਾਏ ਉਸਦੀ ਕਦਰ ਘੱਟ ਕਰਦਾ ਹੈ। ਜੋ ਮੁਸ਼ਕਿਲ ਨਾਲ ਹਾਸਿਲ ਹੋਵੇ ਉਸਦੀ ਚਾਹਤ ਵੱਧ ਜਾਂਦੀ ਹੈ। ਪਤਨੀ ਤਾਂ ਘਰ ਵਿੱਚ ਹੀ ਹੈ, ਹਰ ਦੁੱਖ-ਸੁੱਖ ਵਿੱਚ ਸਾਥ ਦਿੰਦੀ, ਪਰ ਕੁਝ ਪੁਰਸ਼ਾਂ ਨੂੰ ਸਿਰਫ਼ ਉਹੀ ਚੀਜ਼ ਚਾਹੀਦੀ ਜੋ ਉਹਨਾਂ ਦੇ ਕੋਲ ਨਹੀਂ ਹੁੰਦੀ। ਇਹ ਬਿਲਕੁਲ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਕੱਪੜਿਆਂ ਦੀ ਅਲਮਾਰੀ ਭਰੀ ਹੋਵੇ, ਫਿਰ ਵੀ ਕੁਝ ਪਾਉਣ ਨੂੰ ਨਹੀਂ। 6, ਦੂਸਰੀ ਔਰਤ ਸਿਰਫ਼ ਮੋਹ ਦਿੰਦੀ ਹੈ, ਪਰ ਸੱਚਾਈ ਕੁਝ ਹੋਰ ਹੁੰਦੀ ਹੈ। ਬਹੁਤ ਸਾਰੇ ਪੁਰਸ਼ ਇਹ ਭੁੱਲ ਜਾਂਦੇ ਹਨ ਕਿ ਦੂਰ ਤੋਂ ਜੋ ਚੀਜ਼ ਆਕਰਸ਼ਿਤ ਲੱਗਦੀ ਹੈ, ਉਹ ਕੋਲ ਜਾ ਕੇ ਉਸੇ ਤਰ੍ਹਾਂ ਦੀ ਨਹੀਂ ਹੁੰਦੀ। ਹਰ ਚਮਕਣ ਵਾਲੀ ਚੀਜ਼ ਸੋਨਾ ਨਹੀਂ ਹੁੰਦੀ। ਉਹ ਪਰਾਈ ਔਰਤ ਜੋ ਬਹੁਤ ਸਮਝਦਾਰ, ਹੱਸਮੁੱਖ ਤੇ ਦਿਲਚਸਪ ਲੱਗ ਰਹੀ ਹੈ, ਉਹ ਵੀ ਕਿਸੇ ਦੀ ਪਤਨੀ ਹੋਵੇਗੀ ਤੇ ਸ਼ਾਇਦ ਉਹ ਵੀ ਆਪਣੇ ਪਤੀ ਨੂੰ ਤਾਅਨੇ ਦਿੰਦੀ ਹੋਵੇਗੀ, ਜਿਸ ਤਰ੍ਹਾਂ ਤੁਹਾਡੀ ਪਤਨੀ ਦਿੰਦੀ ਹੈ। ਨੰਬਰ 7, ਜਿਨ੍ਹਾਂ ਨੂੰ ਆਪਣੀ ਪਤਨੀ ਦੀ ਅਹਿਮੀਅਤ ਸਮਝਣ ਵਿੱਚ ਦੇਰ ਹੋ ਜਾਂਦੀ। ਬਹੁਤ ਸਾਰੇ ਪੁਰਸ਼ ਬਾਹਰ ਦੇ ਆਕਰਸ਼ਣ ਵਿੱਚ ਇੰਨੇ ਉਲਝ ਜਾਂਦੇ ਹਨ, ਜਦੋਂ ਤੱਕ ਉਹਨਾਂ ਨੂੰ ਆਪਣੀ ਪਤਨੀ ਦੀ ਕਦਰ ਸਮਝ ਵਿੱਚ ਆਉਂਦੀ ਹੈ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਜਦੋਂ ਪਤਨੀ ਘਰ ਛੱਡ ਕੇ ਚਲੀ ਜਾਂਦੀ ਹੈ, ਉਦੋਂ ਅਹਿਸਾਸ ਹੁੰਦਾ ਹੈ ਜੋ ਘਰ ਉਸਨੇ ਬਣਾਇਆ ਸੀ ਉਹ ਪਿਆਰ ਤੇ ਤਿਆਗ, ਸਮਝਦਾਰੀ ਨਾਲ ਭਰਿਆ ਸੀ, ਪਰ ਉਹ ਉਸ ਵਕਤ ਸਮਝ ਨਹੀਂ ਸਕਿਆ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਜਾਣ ਗਏ ਹੋਵੋਗੇ ਕਿ ਅਸਲੀ ਸੁੱਖ ਘਰ ਵਿੱਚ ਹੀ ਹੈ। ਇਹ ਸੱਚ ਹੈ ਕਿ ਇਨਸਾਨ ਸੁਭਾਅ ਤੋਂ ਭਟਕਣ ਵਾਲਾ ਹੁੰਦਾ ਹੈ, ਪਰ ਜੋ ਲੋਕ ਆਪਣੇ ਰਿਸ਼ਤੇ ਦੀ ਗਹਿਰਾਈ ਨੂੰ ਸਮਝਦੇ ਹਨ, ਉਹ ਕਦੀ ਇੱਧਰ-ਉੱਧਰ ਨਹੀਂ ਦੇਖਦੇ।
ਘਰ ਦੀ ਬਣੀ ਰੋਟੀ ਭਲੇ ਹੀ ਸਿੰਪਲ ਲੱਗੇ, ਪਰ ਉਹੀ ਅਸਲੀ ਪੇਟ ਭਰਦੀ ਹੈ। ਹੋਟਲ ਦੀ ਬਿਰਿਆਨੀ ਰੋਜ਼-ਰੋਜ਼ ਖਾਓਗੇ ਤਾਂ ਸਿਹਤ ਖਰਾਬ ਹੋਵੇਗੀ। ਤਾਂ ਜਨਾਬ, ਕਦੀ ਵੀ ਤੁਹਾਡੇ ਮਨ ਵਿੱਚ ਇਸ ਤਰ੍ਹਾਂ ਦਾ ਖਿਆਲ ਆਏ ਕਿ ਬਾਹਰ ਦੀ ਘਾਹ ਫੂਸ ਹਰੀ ਹੈ, ਤਾਂ ਰੁਕੋ ਤੇ ਸੋਚੋ ਕਿ ਜੋ ਸਾਥ ਨਿਭਾ ਰਹੀ ਹੈ ਉਸ ਦੀ ਕਦਰ ਕਰਨਾ ਜ਼ਰੂਰੀ ਹੈ। ਅੱਜ ਦਾ ਵੀਡੀਓ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।